ਤੁਸੀਂ ਆਪੋਜੀਸ਼ਨ 'ਚ ਬੈਠੇ ਹੋ, ਤੁਹਾਡੀ ਆਵਾਜ਼ ਵੀ ਉੱਥੇ ਸੁਣੀ ਜਾਂਦੀ ਹੈ, ਪਰ ਕੀ ਗੱਲ ਆ ਵੀ ਸਮਾਂ ਜਿਹੜਾ 3 3.5 ਸਾਲ ਦਾ ਲੰਘ ਗਿਆ। ਚਲੋ ਕਾਰਪੋਰੇਸ਼ਨ ਦਾ ਚਲੋ ਹੁਣ ਬਣੀ ਹੈ, ਥੋੜ੍ਹਾ ਸਮਾਂ ਹੋਇਆ, ਪਰ ਫਿਰ ਵੀ ਲੱਗਦਾ ਨਹੀਂ ਵੀ ਜਿਹੜੀ ਆਪੋਜੀਸ਼ਨ ਉਹਨੇ ਆਪਣਾ ਜਿਹੜਾ ਕੰਮ ਪੂਰੀ ਬਖੂਬੀ ਕੀਤਾ? ਜੇ ਨਹੀਂ ਕੰਮ ਕਰਦੇ ਤਾਂ ਅੱਖਾਂ ਦਿਖਾਈਆਂ ਜਾਣ ਤੁਹਾਡੇ ਵੱਲੋਂ। ਆਪੋਜੀਸ਼ਨ ਕਰਦੀ ਕੀ ਹੈ ਇਸ ਸਮੇਂ ਤੇ?
ਦੇਖੋ, ਜਦੋਂ ਹਾਊਸ ਦੀ ਮੀਟਿੰਗ ਹੀ ਬੁਲਾਣੀ ਤੇ ਆਪੋਜੀਸ਼ਨ ਕੀ ਕਰੇਗੀ? ਆਪੋਜੀਸ਼ਨ ਤਾਂ ਹੀ ਨਾਅਰੇਬਾਜ਼ੀ ਕਰ ਸਕਦੇ ਹਾਂ, ਧਰਨੇ ਦੇ ਸਕਦੇ ਹਾਂ, ਇਹ ਕਰ ਸਕਦੇ ਹਾਂ। ਅਸੀਂ ਜੇ ਸਾਡਾ ਹਾਊਸ ਚੱਲੇ, ਹਾਊਸ ਵਿੱਚ ਉਹਨਾਂ ਨੂੰ ਖਿੱਚੀਏ, ਪੁੱਛੀਏ, ਹਾਊਸ ਵਿੱਚ ਆਫੀਸਰਾਂ ਨੂੰ ਪੁੱਛੀਏ, ਮੇਅਰ ਸਾਹਿਬ ਨਾਲ ਗੱਲ ਕਰੀਏ ਵੀ ਮੇਅਰ ਸਾਹਿਬ ਇੱਦਾਂ ਨਹੀਂ ਇੱਦਾਂ ਹੋ ਗਿਆ, ਤੇ ਮੈਂ ਹਾਊਸ ਦੀ ਮੀਟਿੰਗ ਹੀ ਕਰੀ 6-6 ਮਹੀਨੇ, ਤੇ ਫਿਰ ਉਹ ਆਪੋਜੀਸ਼ਨ ਕੀ ਕਰ ਸਕਦੇ?
ਨਹੀਂ, ਆਪੋਜੀਸ਼ਨ ਮੰਤਰੀ ਸਾਹਿਬ ਨੂੰ ਮਿਲ ਸਕਦੀ ਹੈ, ਚੀਫ ਮਿਨਿਸਟਰ ਨੂੰ ਆਪਣੀ ਗੁਜ਼ਾਰਿਸ਼ ਲਾ ਸਕਦੀ ਹੈ ਵੀ ਭਾਈ ਵੀ ਲੁਧਿਆਣੇ ਸ਼ਹਿਰ ਦਾ ਬਣੇਗਾ ਕੀ, ਵੱਡਾ ਸ਼ਹਿਰ, ਅਗਰ ਮੀਟਿੰਗਾਂ ਹੀ ਨਹੀਂ ਹੋਣਗੀਆਂ ਕਾਰਪੋਰੇਸ਼ਨ ਦੇ ਹਾਊਸ ਦੀਆਂ ਤੇ ਫਿਰ ਡਿਵੈਲਪਮੈਂਟ ਕੀ ਹੋਏਗੀ ਇੱਥੇ?
ਐਕਚੁਅਲੀ ਉਹਨਾਂ ਦੇ ਸਾਰੇ ਐਮਐਲਏ ਆਪਣੇ ਆ, ਉਹ ਐਮਐਲਏ ਆਪਣੇ ਹਿਸਾਬ ਨਾਲ ਚਲਾਉਂਦੇ ਪਏ ਸਾਰੇ ਨੂੰ ਕਾਰਪੋਰੇਸ਼ਨ ਨੂੰ। ਜਿਹੜੇ ਮੁੱਖ ਮੰਤਰੀ ਸਾਹਿਬ ਆ, ਉਹ ਐਮਐਲਏ ਦੇ ਤਹਿਤ ਉਹਨਾਂ ਹਿਸਾਬ ਚੱਲਦੇ ਪਏ। ਓਪੋਜੀਸ਼ਨ, ਦੂਸਰੇ ਓਪੋਜੀਸ਼ਨ ਬੰਦੇ ਦਾ ਟਾਈਮ ਹੀ ਨਹੀਂ ਦਿੰਦੇ। ਉਹ ਤਾਂ ਸਿਰਫ ਆਪਣਾ ਪੇਪਰਾਂ 'ਚ ਨਿਊਜ਼ ਤੋਂ ਵੱਡੇ ਵੱਡੇ ਲਾ ਕੇ ਰੋਜ਼ ਆਪਣੇ ਪੇਪਰਾਂ 'ਚ ਸੁਰਖੀਆਂ ਬਣਾ ਰਿਹਾ ਲਗਾਤਾਰ, ਲੇਕਿਨ ਜਿਹੜੀ ਇਹ ਜ਼ਮੀਨੀ ਲੈਵਲ ਤੇ ਕੋਈ ਕੰਮ ਨਹੀਂ ਹੋ ਰਿਹਾ।